ਅੱਜ ਕੱਲ ਲੋਕ ਬੜੇ ਪਰੇਸ਼ਾਨ ਨੇ ਬਿਮਾਰੀਆਂ ਤੋਂ, ਤੇ ਜਿਹੜੇ ਦੁੱਖ ਤੋੜ ਮੋਤੀ ਹੈ ਤੇ ਇਹਦਾ ਕੀ ਫਾਇਦਾ ਹੈ?
ਬਿਲਕੁਲ ਜੀ, ਬਿਲਕੁਲ।
ਪਹਿਲੇ ਤਾਂ ਇਹੀ ਦੱਸੋ।
ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਆਪਣੀ ਨਮਕਦਾਨੀ ਵਿੱਚ ਬਹੁਤ ਗੁਣ ਨੇ, ਉਦਾਂ ਹੀ ਆਪਣੀਆਂ ਬਨਸਪਤੀਆਂ ਦੇ ਵਿੱਚ ਵੀ ਬਹੁਤ ਗੁਣ ਨੇ।
ਗੁਣ ਨੇ, ਬਿਲਕੁਲ। ਬਿਲਕੁਲ।
ਬਹੁਤ ਤਰ੍ਹਾਂ ਦੀਆਂ ਬਨਸਪਤੀਆਂ ਇਦਾਂ ਦੀਆਂ ਜਿਹੜੇ ਬਿਮਾਰੀ ਭਿਆਨਕ ਤੋਂ ਭਿਆਨਕ ਨੂੰ ਵੀ ਠੀਕ ਕਰਦੀਆਂ ਨੇ।
ਜੀ।
ਜਿਵੇਂ ਕਿਸੇ ਨੂੰ ਭੁੱਖ ਨਹੀਂ ਲੱਗਦੀ, ਕਿਸੇ ਨੂੰ ਬੁਖਾਰ ਨਹੀਂ ਉਤਰਦਾ, ਕਿਸੇ ਦੇ ਕੋਈ ਕਿੱਤੇ ਕਰਾਏ ਚੌਂਕ ਚ ਉਤਰ ਗਿਆ।
ਕਿ ਜਿਹੜਾ ਇਹ ਦੁੱਖ ਤੋੜ ਮੋਤੀ ਆ ਤੇ ਕਿਹੜੀ ਕਿਹੜੀ ਬਿਮਾਰੀ ਨੂੰ ਕਵਰ ਕਰਦਾ?
ਸਭ ਤੋਂ ਛੋਟਾ ਮੋਤੀ ਜਿਹੜਾ ਹੈਗਾ ਉਹ ਹੈਗਾ ਜੀ ਬਵਾਸੀਰ ਵਾਸਤੇ।
ਹੂੰ ਬਾਬਾ
ਜੇ ਕਿਸੇ ਨੂੰ ਬਵਾਸੀਰ ਹੋਵੇ ਤਾਂ ਉਹਦੇ ਇਹ ਮੋਤੀ ਪਵਾਇਆ ਜਾਂਦਾ।
ਓਕੇ।
ਜੇ ਕਿਸੇ ਨੂੰ ਬੁਖਾਰ ਉਤਰਦਾ ਨਹੀਂ ਜਾਂ ਕੋਈ ਦਵਾਈ ਲੱਗਦੀ ਨਹੀਂ, ਜਾਂ ਉਹਨੂੰ ਰਾਤ ਨੂੰ ਡਰਾਵਨੇ ਸੁਪਨੇ ਆਉਂਦੇ ਨੇ, ਜਾਂ ਸਰੀਰ ਕੰਬਦਾ, ਜਾਂ ਇਦਾਂ ਦੇ ਕੋਈ ਵੀ ਹਰਕਤਾਂ ਲੱਗਦੀਆਂ ਨੇ ਜਾਂ ਕੋਈ ਦਿੱਕਤ ਮਹਿਸੂਸ ਹੁੰਦੀ ਆ, ਤਾਂ ਉਹਦੇ ਲਈ ਇਹ ਲੋਕਟ ਆਪਾਂ ਪਵਾਉਂਦੇ ਆ।
ਹੂੰ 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 ਹੂੰ
ਇਹ ਮੋਤੀ ਆ ਗਿਆ ਜਿਵੇਂ ਕਿਸੇ ਨੂੰ sugar, B P high, blood pressure, migraine ਤੱਕ ਦੀਆਂ ਪ੍ਰੋਬਲਮਾਂ ਨੇ, ਦਿੱਕਤਾਂ ਨੇ, ਸਰਵਾਈਕਲ ਆ, ਤਾਂ ਉਹਦੇ ਲਈ ਇਹ ਉਸ ਤੋਂ ਬੜਾ ਤਿੰਨ ਨੰਬਰ ਮੋਤੀ ਪਵਾਇਆ ਜਾਂਦਾ। ਕਿ ਆਪਾਂ ਕਿਸੇ ਤੋਂ ਕੋਈ ਹਜ਼ਾਰਾਂ ਰੁਪਇਆ ਨਹੀਂ ਲਿੱਤਾ, ਸੌ ਰੁਪਇਆਂ ਦੇ ਵਿੱਚ ਇਹਦੀ ਕੀਮਤ ਆ।
ਹੂੰ ਜਿਹੜਾ ਇਹ ਤੁਸੀਂ ਮੋਤੀ ਪਾਇਆ ਸੀਗਾ, ਕੀ ਪ੍ਰੋਬਲਮ ਸੀ?
ਇਹ ਗੋਡਿਆਂ ਦੇ ਦਰਦ ਹੋਣਾ, ਢੂਹੀ ਦਰਦ ਹੋਣੀ।
ਹੂੰ ਹੁਣ ਠੀਕ ਆ ਗੋਡਿਆਂ ਦਾ ਦਰਦ?
ਹਾਂ, ਅੱਗੇ ਨਾਲੋਂ ਫਰਕ ਹੈ।
ਹੁਣ ਚੱਲ ਚੱਲ ਸਕਦੇ ਹੋ, ਬੈਠ ਸਕਦੇ ਹੋ,
ਹਾਂ ਹਾਂ, ਚੱਲ ਵੀ ਸਕਦੇ ਹਾਂ, ਪੌੜੀ ਵੀ ਚੜ੍ਹ ਜਾਂਦੇ ਹਾਂ, ਸਭ ਕੁਛ।
ਬੈਠ ਕੇ ਉੱਠ ਸਕਦੇ ਹੋ?
ਹਾਂ।
ਜਾਂ ਸਾਡੇ ਦਰਸ਼ਕਾਂ ਨੂੰ ਜ਼ਰੂਰ ਦਿਖਾਇਓ ਵੀ ਬੈਠ ਕੇ ਵੀ ਤੁਸੀਂ ਉੱਠ ਸਕਦੇ ਹੋ। ਦਰਸ਼ਕੋ, ਇਹ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਮਰੀਜ਼ ਨੇ ਮੋਤੀ ਪਾਇਆ ਸੀਗਾ, ਇਹ ਪਹਿਲਾਂ ਨਾਲੋਂ ਹੁਣ ਇਹਨਾਂ ਨੂੰ ਫਰਕ ਆ ਤੇ ਇਹਨਾਂ ਨੇ ਆ ਮੋਤੀ ਤੁਸੀਂ ਦੇਖਦੇ ਹੋ ਕਿ ਗਲ ਦੇ ਵਿੱਚ ਪਾਇਆ ਹੋਇਆਗਾ। ਸਤਿ ਸ਼੍ਰੀ ਅਕਾਲ ਜੀ, L B S news channel ਦੇਖਦੇ ਤਮਾਮ ਦਰਸ਼ਕਾਂ ਦਾ ਮੈਂ ਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। I hope ਕਿ ਸਾਰੇ ਠੀਕ ਠਾਕ ਹੋਵੋਗੇ। ਦਰਸ਼ਕੋ, ਜਿੱਦਾਂ ਕਿ ਅੱਜ ਕੱਲ ਦਾ ਜਿਹੜਾ ਮਾਹੌਲ ਚੱਲ ਰਿਹਾ, ਆਮ ਪਬਲਿਕ ਨੂੰ, ਜਿਹੜੇ ਲੋਕਾਂ ਨੂੰ ਬਹੁਤ ਸਾਰੀਆਂ ਜਿਹੜੀਆਂ ਪ੍ਰੋਬਲਮਾਂ ਨੇ, ਕਿਸੇ ਨਾ ਕਿਸੇ ਦੁੱਖ ਤੋਂ ਜਿਹੜਾ ਹਰ ਇੱਕ ਇਨਸਾਨ ਪਰੇਸ਼ਾਨ ਆ, ਤੇ ਅਸੀਂ ਦੁੱਖ ਤੋਂ ਛੁਟਕਾਰਾ ਪਾਉਣ ਵਾਸਤੇ ਤੁਹਾਡੇ ਲਈ ਬਹੁਤ ਸਾਰੀਆਂ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਆ, ਪਰ ਇੱਕ ਅੱਜ ਵੱਖਰੀ ਜੀ ਵੀਡੀਓ ਲੈ ਕੇ ਆਇਆ। ਕੀ ਲੈ ਕੇ ਆਇਆ? ਉਦਾਹਰਨ ਵਜੋਂ ਦੱਸਣਾ ਚਾਹੁੰਦੀ ਹਾਂ ਕਿ ਕੁਝ ਬਨਸਪਤੀ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਤੋਂ ਆਪਾਂ ਨੂੰ ਫਾਇਦਾ ਹੋ ਸਕਦਾ, ਪਰ ਆਪਾਂ ਉਹਨਾਂ ਚੀਜ਼ਾਂ ਤੋਂ ਫਾਇਦਾ ਨਹੀਂ ਲੈਂਦੇ। ਜਿੱਦਾਂ ਕਿ ਆਪਣੇ ਘਰ ਦੇ ਵਿੱਚ ਮੌਜੂਦ ਪਈਆਂ ਹੁੰਦੀਆਂ ਚੀਜ਼ਾਂ, ਜਿੱਦਾਂ ਕਿ ਨਮਕ ਹੋ ਗਿਆ, ਨਮਕ ਦੇ ਬਹੁਤ ਸਾਰੇ ਫਾਇਦੇ ਨੇ, ਹਲਦੀ ਹੋ ਗਈ, ਅਦਰਕ ਹੋ ਗਿਆ, ਲਸਣ ਹੋ ਗਿਆ, ਅਜਵਾਇਣ ਹੋ ਗਈ। ਇਹਨਾਂ ਘਰੇਲੂ ਜਿਹੜੀਆਂ ਚੀਜ਼ਾਂ ਨੇ ਇਹਨਾਂ ਤੋਂ ਬਹੁਤ ਸਾਰੇ ਜਿਹੜੇ ਫਾਇਦੇ ਹੁੰਦੇ ਨੇ, ਪਰ ਆਪਣੇ ਜਿਹੜੇ ਲੋਕ ਨੇ ਫਾਇਦੇ ਨਹੀਂ ਲੈਂਦੇ ਤੇ ਦੇਸੀ ਤੇ ਅੰਗਰੇਜ਼ੀ ਦਵਾਈਆਂ, ਮਹਿੰਗੀਆਂ ਮਹਿੰਗੀਆਂ ਦਵਾਈਆਂ ਖਾ ਕੇ ਖੁਸ਼ ਨੇ। ਪਰ ਅਸੀਂ ਅੱਜ ਤੁਹਾਡੇ ਲਈ ਇੱਕ ਬਹੁਤ ਵਧੀਆ ਵੀਡੀਓ ਲੈ ਕੇ ਆਏ ਹਾਂ ਕਿ ਦੁੱਖ ਤੋੜ ਮੋਤੀ। ਤੁਸੀਂ ਸੋਚਦੇ ਹੋਵੋਗੇ ਕਿ ਦੁੱਖ ਤੋੜ ਮੋਤੀ ਕੀ ਹੋਇਆ? ਇੱਕ ਦੁੱਖ ਤੋੜ ਮੋਤੀ ਆ ਜਿਹਦੇ ਨਾਲ ਹਰ ਇੱਕ ਦੁੱਖ ਆ ਜਿਹੜਾ ਟੁੱਟ ਜਾਂਦਾ। ਮੇਰੇ ਨਾਲ ਰਾਜਾ ਧੂਰੀ ਜੀ ਮੌਜੂਦ ਨੇ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਜਿਹੜੇ ਦੁੱਖ ਤੋੜ ਮੋਤੀ ਆ ਉਹਦੇ ਨਾਲ ਕਿਹੜੀਆਂ-ਕਿਹੜੀਆਂ ਪ੍ਰੋਬਲਮਾਂ ਹੱਲ ਹੁੰਦੀਆਂ ਨੇ ਤੇ ਕਿਵੇਂ ਇਹ ਪਾਣਾ ਆ, ਕਿੱਥੇ ਪਾਣਾ ਆ, ਤੇ ਸਾਰੀ ਗੱਲਬਾਤ ਕਰਾਂਗੇ। ਮੇਰੇ ਨਾਲ ਰਾਜਾ ਧੂਰੀ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੀ ਚੈਨਲ ਤੇ।
ਸਤਿ ਸ੍ਰੀ ਅਕਾਲ ਜੀ।
ਸਰ, ਜਿਹੜਾ ਇਹ ਮੈਂ ਗ- ਦਰਸ਼ਕਾਂ ਨਾਲ ਪਹਿਲੇ ਗੱਲ ਕੀਤੀ ਹੈ ਕਿ ਤੁਹਾਡੇ ਲਈ ਵੀਡੀਓ ਲੈ ਕੇ ਆਇਆ ਕਿ ਹਰ ਇੱਕ ਦੁੱਖ ਤੋਂ ਛੁਟਕਾਰਾ ਪਾਉਣ ਵਾਸਤੇ, ਹਨਾ, ਅੱਜ ਕੱਲ ਲੋਕ ਬੜੇ ਪਰੇਸ਼ਾਨ ਨੇ ਬਿਮਾਰੀਆਂ ਤੋਂ, ਤੇ ਜਿਹੜੇ ਦੁੱਖ ਤੋੜ ਮੋਤੀ ਹੈ ਤੇ ਇਹਦਾ ਕੀ ਫਾਇਦਾ ਹੈ, ਪਹਿਲੇ ਤਾਂ ਇਹੀ ਦੱਸੋ ਜੀ।
ਬਿਲਕੁਲ ਜੀ, ਬਿਲਕੁਲ। ਹਾਂਜੀ, ਜ਼ਰੂਰ ਦੱਸਾਂਗੇ ਜੀ। ਇਹ ਦੁੱਖ ਤੋੜ ਮੋਤੀ ਆ, ਨਾਲ ਦੇਖੋ ਇੱਕ ਲੋਕਟ ਵੀ ਆ ਇਹ।
ਹੂੰ
ਇਹ ਇਹਦਾ ਇਹ ਹੈ ਜੀ ਕਿ ਅੱਜ ਕੱਲ ਲੋਕ ਬਨਸਪਤੀਆਂ ਤੋਂ ਦੂਰ ਜਾ ਰਹੇ ਨੇ, ਮੈਡੀਸਨ ਕੰਨੀ ਭੱਜ ਰਹੇ ਨੇ, ਪਰੰਤੂ ਆਪਣੀਆਂ ਜਿਹੜੀਆਂ ਬਨਸਪਤੀਆਂ ਨੇ ਇਹਨਾਂ ਵਿੱਚ ਵੀ ਬਹੁਤ ਫਾਇਦਾ, ਬਹੁਤ ਗੁਣ ਨੇ।
ਹੂੰ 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 ਫਾਇਦਾ, ਬਿਲਕੁਲ।
ਐਦਾਂ ਦੇ ਚਮਤਕਾਰ ਬਨਸਪਤੀਆਂ ਦੇ ਵਿੱਚ ਨੇ ਕਿ ਜਿਹੜੇ ਤੁਸੀਂ ਕਦੇ ਸੋਚ ਨਹੀਂ ਸਕਦੇ।
ਹੂੰ ਬਿਲਕੁਲ।
ਬਹੁਤ ਬਹੁਤ ਵੱਡੀਆਂ ਬਿਮਾਰੀਆਂ ਲਈ ਇਹ ਕਾਰਗਰ ਸਿੱਧ ਨੇ ਆਪਣੀਆਂ ਬਨਸਪਤੀਆਂ।
ਹੂੰ ਜੀ।
ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਆਪਣੀ ਨਮਕਦਾਨੀ ਵਿੱਚ ਬਹੁਤ ਗੁਣ ਨੇ, ਉਦਾਂ ਹੀ ਆਪਣੀਆਂ ਬਨਸਪਤੀਆਂ ਦੇ ਵਿੱਚ ਵੀ ਬਹੁਤ ਗੁਣ ਨੇ।
ਗੁਣ ਨੇ, ਬਿਲਕੁਲ। ਹੂੰ ਬਿਲਕੁਲ।
ਬਹੁਤ ਤਰ੍ਹਾਂ ਦੀਆਂ ਬਨਸਪਤੀਆਂ ਇਦਾਂ ਦੀਆਂ ਜਿਹੜੇ ਬਿਮਾਰੀ ਭਿਆਨਕ ਤੋਂ ਭਿਆਨਕ ਨੂੰ ਵੀ ਠੀਕ ਕਰਦੀਆਂ ਨੇ, ਪਰੰਤੂ ਉਹਨਾਂ ਦੇ ਵੱਲ ਜਾਣ ਲਈ ਆਪਾਂ ਨੂੰ ਪਹਿਲ ਕਰਨੀ ਪਊਗੀ, ਜਿਹੜੇ ਕਿ ਅੱਜ ਕੱਲ ਪਹਿਲ ਨਹੀਂ ਕਰਦੇ।
ਜੀ। ਜੀ। ਨਹੀਂ ਕਰਦੇ, ਬਿਲਕੁਲ।
ਜੇ ਕੋਈ ਦਿੱਕਤ ਆਂਦੀ ਆ, ਛੋਟੀ ਜਿਹੀ ਦਿੱਕਤ ਆਂਦੀ ਆ, ਦਵਾਈ ਲੈ ਲੈਂਦੇ ਨੇ, ਪਰ ਉਹ ਦਵਾਈ ਤੇਜ਼ ਲੈਂਦੇ ਨੇ।
ਹੂੰ ਬਿਲਕੁਲ।
ਜਿਸ ਤਰ੍ਹਾਂ ਕਿ ਦਵਾਈ ਪਹਿਲਾਂ ਲੋ ਲੈਵਲ ਤੋਂ ਸ਼ੁਰੂ ਕਰਨੀ ਚਾਹੀਦੀ ਆ।
ਹੂੰ
ਐਦਾਂ ਹੀ ਅਸੀਂ ਇਹ ਬਨਸਪਤੀਆਂ ਨੇ, ਬਨਸਪਤੀਆਂ ਦੇ ਜਿਵੇਂ ਹੁਣ ਪਾਠ ਪੂਜਾ ਕਰਕੇ ਜਿਸ ਬੰਦੇ ਦਾ ਕੋਈ ਰੋਗ ਹੁੰਦਾ, ਉਹ ਰੋਗ ਲਈ ਅਸੀਂ ਪਾਠ ਪੂਜਾ ਕਰਦੇ ਹਾਂ ਬਕਾਇਦਾ।
ਜੀ। ਹੂੰ ਹੂੰ
ਕਿਸੇ ਦੇ ਪੰਜ ਦਿਨ ਪਾਠ ਚੱਲਦਾ, ਕਿਸੇ ਦੇ ਤਿੰਨ ਦਿਨ ਚੱਲਦਾ, ਕਿਸੇ ਦੇ ਸੱਤ ਦਿਨ ਚੱਲਦਾ।
ਜੀ।
ਉਹ ਬੰਦੇ ਦੇ ਰੋਗ ਦੀ ਉਹਦਾ ਨਾਮ ਉਚਾਰਨ ਕਰਕੇ ਉਹ ਬਨਸਪਤੀ ਨੂੰ ਐਨ ਪੂਰਾ ਦੇਵੀ ਦੇਵਤਿਆਂ ਅੱਗੇ ਉਸ ਰੋਗ ਲਈ, ਉਸ ਬੰਦੇ ਦੇ ਜਿਵੇਂ ਕਿਸੇ ਨੂੰ ਭੁੱਖ ਨਹੀਂ ਲੱਗਦੀ, ਕਿਸੇ ਨੂੰ ਬੁਖਾਰ ਨਹੀਂ ਉਤਰਦਾ, ਕਿਸੇ ਦੇ ਕੋਈ ਕਿੱਤੇ ਕਰਾਏ ਚੌਂਕ ਚ ਉਤਰ ਗਿਆ ਤੇ ਉਹਦੇ ਉੱਤੇ ਉਹਨੂੰ ਹੁਣ ਦਿੱਕਤ ਇਹ ਆਉਣ ਲੱਗ ਗਈ ਹੈ ਕਿ ਕੋਈ ਦਵਾਈ ਲੈ ਕੇ ਵੀ ਕੋਈ ਦਿੱਕਤ ਹੱਲ ਨਹੀਂ ਹੁੰਦੀ, ਤਾਂ ਫਿਰ ਉੱਥੇ ਬਨਸਪਤੀਆਂ ਦਾ ਸਹਾਰਾ ਜ਼ਰੂਰ ਲਵੋ।
ਹੂੰ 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 ਬਿਲਕੁਲ। ਹੂੰ
ਤੇ ਇਹ ਬਨਸਪਤੀਆਂ ਇਦਾਂ ਦੀਆਂ ਨੇ, ਉਹਨਾਂ ਨੂੰ ਬਹੁਤ ਪਾਨਸਾਰ, ਦੇਖੋ ਇੱਕ ਤਾਂ ਆਪਾਂ ਕਹਿੰਦੇ ਆ ਜੀ ਪਾਨਸਾਰ ਆਪਾਂ ਨੂੰ ਦਿੱਕਤ ਹੱਲ ਹੋਣੀ ਚਾਹੀਦੀ ਆ, ਇਹ ਉਦਾਂ ਦੀ ਹੀ ਬਨਸਪਤੀਆਂ ਨੇ ਜਿਹੜਾ ਪਾ ਕੇ ਕੀ ਤੁਹਾਨੂੰ ਨਾਲ ਦੇ ਨਾਲ ਹੀ ਉਹਦਾ ਅਸਰ ਦਿਖੂਗਾ, ਅਸਰ।
ਹੂੰ ਹੂੰ ਜੀ। ਅੱਛਾ ਜੀ, ਚਲੋ ਆਪਾਂ ਕਿਉਂਕਿ ਆਪਾਂ ਨੂੰ ਨਹੀਂ ਪਤਾ ਕਿ ਕਿਹੜੇ ਕਿਹੜੇ ਲੋਕਾਂ ਨੂੰ ਹਨਾ ਕਿਹੜੀ ਕਿਹੜੀ ਪ੍ਰੋਬਲਮ ਆ, ਠੀਕ ਆ, ਤੇ ਆਪਾਂ ਕੱਲੀ ਕੱਲੀ ਬਿਮਾਰੀ ਦਾ ਜਿਹੜਾ ਨਾਮ ਵੀ ਨਹੀਂ ਲੈ ਸਕਦੇ।
ਹਾਂਜੀ ਹਾਂ,
ਤੇ ਮੈਂ ਤੁਹਾਡੇ ਤੋਂ ਹੀ ਪੁੱਛਣਾ ਚਾਹੂੰਗੀ ਕਿ ਜਿਹੜਾ ਇਹ ਦੁੱਖ ਤੋੜ ਮੋਤੀ ਆ ਤੇ ਕਿਹੜੀ ਕਿਹੜੀ ਬਿਮਾਰੀ ਨੂੰ ਕਵਰ ਕਰਦਾ?
ਦੇਖੋ ਜਿਹੜੇ ਇਹ ਦੁੱਖ ਤੋੜ ਮੋਤੀ ਨੇ, ਇਹ ਮੋਤੀਆਂ ਦੇ ਵਿੱਚ ਵੀ ਤੁਸੀਂ ਇੱਕ ਧਿਆਨ ਨਾਲ ਦੇਖੋ ਸਾਈਜ਼ ਬਣੇ ਹੋਏ ਨੇ, ਛੋਟਾ, ਉਸ ਤੋਂ ਬੜਾ, ਉਸ ਤੋਂ ਬੜਾ, ਉਸ ਤੋਂ ਬੜਾ।
ਹੂੰ ਬਿਲਕੁਲ।
ਦੇਖੋ ਕੈਮਰਾਮੈਨ ਸਾਹਿਬ ਨੂੰ ਦਿਖਾਵਾਂਗੇ ਕਿ ਦਿਖਾਓ ਆ ਕਿੱਡਾ ਬੜਾ ਮੋਤੀ ਆ।
ਇਹ ਸਭ ਤੋਂ ਬੜਾ ਆ, ਹਾਂਜੀ। ਹੂੰ ਲੋਕਟ ਹੈ ਜੀ।
ਐਦਾਂ ਹੀ ਇਹ ਆਪਣਾ ਇੱਕ ਲੋਕਟ ਬਣਿਆ ਹੋਇਆ। ਇਹਦੇ ਵਿੱਚ ਕੀ ਹੈ ਕਿ ਸਭ ਤੋਂ ਛੋਟਾ ਮੋਤੀ ਜਿਹੜਾ ਹੈਗਾ ਉਹ ਹੈਗਾ ਜੀ ਬਵਾਸੀਰ ਵਾਸਤੇ।
ਹੂੰ
ਜੇ ਕਿਸੇ ਨੂੰ ਬਵਾਸੀਰ ਹੋਵੇ ਤਾਂ ਉਹਦੇ ਇਹ ਮੋਤੀ ਪਵਾਇਆ ਜਾਂਦਾ।
ਬਾਬਾ ਜੀ, ਓਕੇ।
ਜੇ ਕਿਸੇ ਨੂੰ ਬੁਖਾਰ ਉਤਰਦਾ ਨਹੀਂ, ਜਾਂ ਕੋਈ ਦਵਾਈ ਲੱਗਦੀ ਨਹੀਂ, ਜਾਂ ਉਹਨੂੰ ਰਾਤ ਨੂੰ ਡਰਾਵਨੇ ਸੁਪਨੇ ਆਉਂਦੇ ਨੇ, ਜਾਂ ਸਰੀਰ ਕੰਬਦਾ, ਜਾਂ ਇਦਾਂ ਦੀਆਂ ਕੋਈ ਵੀ ਹਰਕਤਾਂ ਲੱਗਦੀਆਂ ਨੇ ਜਾਂ ਕੋਈ ਦਿੱਕਤ ਮਹਿਸੂਸ ਹੁੰਦੀ ਆ, ਤਾਂ ਉਹਦੇ ਲਈ ਇਹ ਲੋਕਟ ਆਪਾਂ ਪਵਾਉਂਦੇ ਆ।
ਹੂੰ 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 ਲੋਕਟ
ਇਹ ਲੋਕਟ ਸਿਰਫ ਬਨਸਪਤੀ ਤੋਂ ਹੀ ਆ, ਬਨਸਪਤੀ ਦੀ ਇਹਦੀ ਪਾਠ ਪੂਜਾ ਹੁੰਦੀ ਆ।
ਜੀ। ਹੂੰ
ਹਰ ਇੱਕ ਦੇਵੀ ਦੇਵਤੇ ਦੀ ਆਪਣੀ ਅਲੱਗ-ਅਲੱਗ ਪਾਠ ਪੂਜਾ ਹੁੰਦੀ ਆ।
ਹੂੰ ਚਲੋ ਦੇਵੀ ਦੇਵਤੇ ਅੱਗੇ ਅਰਦਾਸ ਬੇਨਤੀ ਕੀਤੀ ਜਾਂਦੀ ਹੈ
ਹਾਂ, ਤੇ ਉਹਦੇ ਨਾਲ ਉਚਾਰਨ ਹੁੰਦੇ ਨੇ ਤਾਂ ਫਿਰ ਉਹਨੂੰ ਇਹ ਉਹਦੇ ਲਈ ਇਹ ਪਵਾਇਆ ਜਾਂਦਾ।
ਜੀ।
ਹੁਣ ਜਿਵੇਂ ਆਹ ਥੋੜਾ ਜਿਹਾ ਬੜਾ ਉਸ ਤੋਂ ਸਾਈਜ਼ ਆ, ਇਹਦੇ ਵਿੱਚ ਕਿਸੇ ਨੂੰ ਜੋੜਾਂ ਦਾ ਦਰਦ ਰਹਿੰਦਾ।
ਹੂੰ ਹੂੰ ਹੂੰ
ਇੱਕ ਜੋੜਾਂ ਦਾ ਦਰਦ ਹੁੰਦਾ ਕਿ ਜੋੜਾਂ ਦਾ ਦਰਦ ਇੱਕ ਹੁੰਦਾ ਆਹ ਜਿਹੜੇ ਹੱਡੀਆਂ ਨੇ ਆਪਣੀਆਂ, ਦੇਖੋ ਆਹ ਜਿਹੜੀਆਂ ਹੱਡੀਆਂ ਨੇ ਆਪਣੀਆਂ ਹੱਡੀਆਂ ਦੇ ਅੰਦਰ ਦਰਦ ਹੁੰਦਾ, ਜਦੋਂ ਕੋਈ ਮੂਵਮੈਂਟ ਕਰਦਾ ਤਾਂ ਦਰਦ ਹੁੰਦਾ, ਤਾਂ ਉਹਦੇ ਲਈ ਇਹ ਬੜਾ ਮੋਤੀ ਪਵਾਇਆ ਜਾਂਦਾ।
ਹੂੰ ਹੂੰ ਬਿਲਕੁਲ ਜੀ।
ਇਸ ਤੋਂ ਇਲਾਵਾ ਹੁਣ ਆਹ ਉਸ ਤੋਂ ਵੀ ਬੜਾ ਮੋਤੀ ਆ ਗਿਆ ਜੀ।
ਹੂੰ
ਇਹ ਮੋਤੀ ਆ ਗਿਆ ਜਿਵੇਂ ਕਿਸੇ ਨੂੰ sugar, B P high, blood pressure, migraine ਤੱਕ ਦੀਆਂ ਪ੍ਰੋਬਲਮਾਂ ਨੇ, ਦਿੱਕਤਾਂ ਨੇ, ਸਰਵਾਈਕਲ ਆ, ਤਾਂ ਉਹਦੇ ਲਈ ਇਹ ਉਸ ਤੋਂ ਬੜਾ ਤਿੰਨ ਨੰਬਰ ਮੋਤੀ ਪਵਾਇਆ ਜਾਂਦਾ। ਹੁਣ ਜਿਸ ਤਰ੍ਹਾਂ ਕਿ ਆਹ ਬੜਾ ਮੋਤੀ ਆ, ਇਹ ਬੜਾ ਮੋਤੀ ਪਸ਼ੂਆਂ ਦੇ ਲਈ ਕਾਰਗਰ ਆ।
ਹੂੰ ਓਕੇ।
ਜਿਸ ਤਰ੍ਹਾਂ ਕਿ ਹੁਣ ਕੋਈ ਮੱਝ ਆ, ਕੋਈ ਗਊ ਆ, ਇਹ ਉਹਨਾਂ ਦੇ ਇਹ ਮੋਤੀ ਆ ਗਿਆ ਜਿਵੇਂ ਕਿਸੇ ਨੂੰ sugar, B P high, blood pressure, migraine ਤੱਕ ਦੀਆਂ ਪ੍ਰੋਬਲਮਾਂ ਨੇ, ਦਿੱਕਤਾਂ ਨੇ, ਸਰਵਾਈਕਲ ਆ, ਤਾਂ ਉਹਦੇ ਲਈ ਇਹ ਉਸ ਤੋਂ ਬੜਾ ਤਿੰਨ ਨੰਬਰ ਮੋਤੀ ਪਵਾਇਆ ਜਾਂਦਾ।
ਹੂੰ ਹੂੰ
ਹੁਣ ਜਿਸ ਤਰ੍ਹਾਂ ਕਿ ਆਹ ਬੜਾ ਮੋਤੀ ਆ, ਇਹ ਬੜਾ ਮੋਤੀ ਪਸ਼ੂਆਂ ਦੇ ਲਈ ਕਾਰਗਰ ਆ।
ਹੂੰ ਓਕੇ।
ਜਿਸ ਤਰ੍ਹਾਂ ਕਿ ਹੁਣ ਕੋਈ ਮੱਝ ਆ, ਕੋਈ ਗਊ ਆ, ਇਹ ਉਹਨਾਂ ਦੇ ਪਵਾਇਆ ਜਾਂਦਾ, ਉਹਨਾਂ ਦੀ ਅਲੱਗ-ਅਲੱਗ ਸਮੱਸਿਆ ਵਾਸਤੇ।
ਹੂੰ ਹੂੰ ਜਿੱਦਾਂ ਕਿ ਅੱਜ ਕੱਲ ਮਤਲਬ ਜ਼ਰੂਰੀ ਨਹੀਂ ਕਿ ਬੰਦਿਆਂ ਦੀ ਜਾਂ ਲੇਡੀਜ਼ ਦੀ ਬਿਮਾਰੀ ਚੱਲ ਰਹੀ ਹੈ, ਤੇ ਪਸ਼ੂਆਂ ਦੀ ਵੀ ਬਿਮਾਰੀ ਚੱਲ ਰਹੀ ਆ, ਹਨਾ, ਚੱਲ।
ਪਸ਼ੂਆਂ ਦੇ ਵੀ, ਹਾਂ ਬਿਲਕੁਲ ਸਹੀ ਗੱਲ ਆ ਜੀ, ਤੁਸੀਂ ਸਹੀ ਕਿਹਾ। ਉਦੋਂ ਹੀ ਕਿਸੇ ਪਸ਼ੂ ਨੂੰ ਜਿਵੇਂ ਕੋਈ ਦੁੱਧ ਨਹੀਂ ਦਿੰਦਾ, ਆਪਾਂ ਕਹਿੰਦੇ ਸਵੇਰੇ ਤਾਂ ਮੱਝ ਚੋਈ ਜਾਂ ਗਊ ਚੋਈ ਸੀ, ਪਰ ਸ਼ਾਮ ਨੂੰ ਜਾਂ ਅਗਲੇ ਦਿਨ ਦੋ ਦਿਨ ਉਹਨੇ ਦੁੱਧ ਦਿੱਤਾ ਨਹੀਂ ਜਾਂ ਦੁੱਧ ਘਟ ਗਿਆ, ਕੀ ਦਿੱਕਤ ਕੀ ਆ ਗਈ, ਜਾਂ ਭੁੱਖ ਘੱਟ ਲੱਗਦੀ ਆ, ਜਾਂ ਕਈ ਵਾਰ ਉਹਨਾਂ ਨੂੰ ਫਰੇਮਾ ਵੀ ਰਹਿੰਦਾ।
ਹੂੰ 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 ਜਾਂ ਭੁੱਖ ਵੀ ਘੱਟ ਲੱਗਦੀ ਹੈ, ਪਸ਼ੂ ਵੀ ਘੱਟ ਖਾਂਦੇ ਆ। ਹੂੰ
ਐਦਾਂ ਦੀਆਂ ਚੀਜ਼ਾਂ ਲਈ ਇਹ ਬਨਸਪਤੀ ਇਹ ਹੋਇਆ ਜਾਂ ਲੋਕਟ, ਉਹ ਅਲੱਗ-ਅਲੱਗ ਉਹਨਾਂ ਦੀ ਜਾਣੀ ਕਿ ਸਮੱਸਿਆ ਹੁੰਦੀ ਆ, ਉਹਦੇ ਹਿਸਾਬ ਨਾਲ ਉਹ ਵਰਤਿਆ ਜਾਂਦਾ।
ਅੱਛਾ ਜੀ, ਇਹ ਮਤਲਬ ਜਿਹੜੇ ਵੀ ਚਾਹੇ ਛੋਟਾ ਮੋਤੀ ਹੈ, ਚਾਹੇ ਬੜਾ ਮੋਤੀ ਹੈ, ਚਾਹੇ ਉਸ ਤੋਂ ਬੜਾ ਮੋਤੀ ਹੈ, ਚਾਹੇ ਲੋਕਟ ਆ, ਮਤਲਬ ਇਹ ਕਿ- ਕਿਸੇ ਵੀ ਬਿਮਾਰੀ ਤੇ ਪਾਇਆ ਜਾਂਦਾ, ਜਿਹੜਾ ਤੁਸੀਂ ਤੁਹਾਡੇ ਵੱਲੋਂ ਦੇਵੀ ਦੇਵਤਿਆਂ ਨੂੰ ਅੱਗੇ ਤੇ ਆ ਕੇ ਪਾਇਆ ਜਾਂਦਾ ਮੋਤੀ, ਇਹ ਮਤਲਬ ਕਿੰਨੇ ਕੁ ਟਾਈਮ 'ਚ ਬਿਮਾਰੀ ਨੂੰ ਕਵਰ ਕਰ ਦਿੰਦਾ?
ਯਾਨੀ ਕਿ ਇਹਦਾ ਪਹਿਲੇ ਚੌਵੀ ਘੰਟੇ ਦੇ ਵਿੱਚ ਵਿੱਚ ਹੀ ਅਸਰ ਸ਼ੁਰੂ ਹੋ ਜਾਂਦਾ।
ਹੂੰ ਹੂੰ
ਪਹਿਲੇ ਬਾਰਾਂ ਘੰਟੇ ਦੇ ਵਿੱਚ ਇਹ ਸਰੀਰ ਨੂੰ ਜਿਹੜੀ ਬੈਡ ਐਨਰਜੀ ਹੁੰਦੀ ਆ ਉਹਨੂੰ ਖਤਮ ਕਰਦਾ।
ਹੂੰ ਜੀ ਜੀ।
ਸਭ ਤੋਂ ਪਹਿਲਾ ਵੱਡਾ ਕੰਮ ਇਹਦਾ ਇਹ ਆ। ਬਾਰਾਂ ਘੰਟੇ ਤੋਂ ਬਾਅਦ ਇਹਨੇ ਆਪਣਾ ਪ੍ਰੋਸੈਸ ਸ਼ੁਰੂ ਕਰਨਾ, ਜਿਵੇਂ ਆਪਾਂ ਕਹਿੰਦੇ ਹਾਂ ਦਵਾਈ ਸਰੀਰ ਦੇ ਵਿੱਚ ਰਸ ਗਈ, ਉਹ ਬਾਰਾਂ ਘੰਟੇ ਤੋਂ ਬਾਅਦ ਇਹਨੇ ਆਪਣਾ ਕੰਮ ਸ਼ੁਰੂ ਕਰ ਦੇਣਾ।
ਹੂੰ ਹੂੰ
ਯਾਨੀ ਕਿ ਇੱਕ ਇਨਸਾਨ ਨੂੰ ਇਹ ਮੋਤੀ ਜਾਂ ਲੋਕਟ ਇਹ ਪਾਉਣ ਤੋਂ ਬਹੱਤਰ ਘੰਟੇ ਦੇ ਵਿੱਚ ਵਿੱਚ ਉਹਨੂੰ ਇੱਕ ਅਲੱਗ ਜੀ ਐਨਰਜੀ ਤੇ ਬੈਡ ਫੀਲਿੰਗ ਖਤਮ ਹੋ ਕੇ ਮਹਿਸੂਸ ਹੋਣ ਲੱਗ ਜਾਂਦਾ ਕਿ ਮੈਨੂੰ ਕੁਝ ਹੈਗਾ।
ਹੂੰ ਮਹਿਸੂਸ ਹੋਣ ਲੱਗ ਜਾਂਦਾ। ਹੂੰ ਹੈਗਾ।
ਕਿ ਕੋਈ ਫਰਕ ਲੱਗ ਰਿਹਾ, ਕੋਈ ਅਲੱਗ ਜੀ ਐਨਰਜੀ ਲੱਗ ਰਹੀ ਆ, ਜਾਂ ਜਿਹੜੇ ਮੇਰੇ ਦਿੱਕ- ਦੁੱਖ ਤਕਲੀਫ ਸੀ ਉਹਦੇ ਵਿੱਚੋਂ ਮੈਨੂੰ ਵੀਹ, ਦਸ, ਤੀਹ, ਚਾਲੀ, ਪੰਜਾਹ ਪਰਸੈਂਟ ਕੁਝ ਲੱਗ ਰਿਹਾ।
ਅੱਛਾ ਜੀ, ਜਿੱਦਾਂ ਕਿ ਅੱਜ ਕੱਲ ਦੇਖਿਆ ਜਾ ਰਿਹਾ ਕਿ ਕੋਈ ਅਨਪੜ੍ਹ ਤਾਂ ਹੈ ਨਹੀਂ ਹਨਾ, ਸਾਰੇ ਪੜ੍ਹੇ ਲਿਖੇ ਨੇ, ਜੌਬ ਵਗੈਰਾ ਕਰਦੇ ਨੇ, ਕੋਈ ਕਾਸੇ ਦੀ ਜੌਬ ਤੇ ਬੈਠਾ, ਕੋਈ ਕਾਸੇ ਦੀ ਜੌਬ ਤੇ ਬੈਠਾ, ਤੇ ਮਤਲਬ ਕਹਿਣ ਤੋਂ ਭਾਵ ਕਿ ਅੱਜ ਕੱਲ ਜਿਹੜੇ ਲੋਕ ਨੇ ਇਸ ਚੀਜ਼ਾਂ ਤੇ ਵਿਸ਼ਵਾਸ ਘੱਟ ਕਰਦੇ ਆ। ਪਹਿਲਾਂ ਵੀ ਆਪਾਂ ਦੱਸਿਆ ਕਿ ਕੁਝ ਬਨਸਪਤੀ ਚੀਜ਼ਾਂ ਹੁੰਦੀਆਂ ਨੇ, ਆਪਾਂ ਉਹਨਾਂ ਨੂੰ ਵਰਤੋਂ ਦੇ ਵਿੱਚ ਨਹੀਂ ਲੈ ਕੇ ਆਂਦੇ, ਬਮਾ- ਮਤਲਬ ਦਵਾਈਆਂ ਖਾਂਦੇ ਆ ਹਨਾ, ਤੇ ਅਗਲਾ ਕਹਿ ਦਿੰਦਾ ਕਿ ਯਾਰ ਮੋਤੀ ਧਾਗੇ ਦੇ ਵਿੱਚ ਪਾ ਕੇ ਗਲ 'ਚ ਪਾਣਾ ਪਏਗਾ, ਤਾਂ ਮਤਲਬ ਲੋਕ ਕਹਿਣਗੇ ਯਾਰ ਇਹ ਕੀ ਅਨਪੜ੍ਹਾਂ ਵਾਲੀ ਹਰਕਤ ਕਰ ਰਹੇ ਆ ਨਾ, ਮੋਤੀ ਧਾਗਾ ਪਾਇਆ ਹੋਇਆ ਇਹਨਾਂ ਨੇ।
ਬਿਲਕੁਲ, ਬਿਲਕੁਲ, ਸਹੀ ਗੱਲ ਹੈ, ਸਹੀ ਗੱਲ ਹੈ।
ਮਤਲਬ ਇਹ ਗਲ 'ਚ ਪਾਣ ਵਾ ਗਲ 'ਚ ਹੀ ਪਾਣਾ ਜਾਂ ਵੈਸੇ ਵੀ ਆਪਾਂ ਜੇਬ ਵਗੈਰਾ ਦੇ?
ਨਹੀਂ, ਵੈਸੇ ਦੇਖੋ ਜੀ, ਜਿਸ ਤਰ੍ਹਾਂ ਹੁਣ ਕਿਸੇ ਦੀ ਜੋੜਾਂ ਦੀ ਦਰਦ ਆ ਜਾਂ ਕਿਸੇ ਨੂੰ ਭੁੱਖ ਨਹੀਂ ਲੱਗਦੀ ਜਾਂ ਕਿਸੇ ਨੂੰ ਕੋਈ ਐਦਾਂ ਦੀ ਤਕਲੀਫ ਨੇ, ਉਹਦੇ ਲਈ ਗੱਲ 'ਚ ਆ।
ਹੂੰ
ਜੇ ਕਿਸੇ ਨੂੰ ਕਮਰ ਦੇ ਦਰਦ ਰਹਿੰਦਾ ਤਾਂ ਉਹਦੇ ਕਮਰ ਦੇ ਵਿੱਚ ਬੰਨਿਆ ਜਾਂਦਾ।
ਹੂੰ ਜੀ, ਮਤਲਬ ਕਹਿਣ ਦਾ ਭਾਵ ਕਿ ਮੋਤੀ ਸਰੀਰ ਨੂੰ ਟੱਚ ਕਰਨਾ
ਟੱਚ ਕਰਨਾ ਚਾਹੀਦਾ, ਜੇ ਜਾਣੀ ਕਿ ਉਹ ਬਿਮਾਰੀ ਦੇ ਹਿਸਾਬ ਨਾਲ ਆ, ਕਿਹੜੇ ਰੋਗ ਤੇ ਕਿੱਦਾਂ ਦਾ ਆਪਾਂ ਉਹਨੂੰ ਪਨਾਨੇ ਆ।
ਅੱਛਾ, ਅ, ਮਤਲਬ ਮਰੀਜ਼ ਨੂੰ ਇੱਥੇ ਆਉਣਾ ਪਏਗਾ?
ਇਹਦੇ ਵਿੱਚ ਦੋ ਤਰ੍ਹਾਂ ਦੇ ਕਾਰਨ ਨੇ ਜੀ। ਜੇ ਤਾਂ ਮਰੀਜ਼ ਕੋਈ ਬਾਹਰੋਂ ਆ ਜਾਂ ਬੈੱਡ ਤੇ ਆ, ਨਹੀਂ ਆ ਸਕਦਾ, ਤਾਂ ਸਾਡੇ ਤੋਂ ਉਹਨਾਂ ਦਾ ਘਰ ਦਾ ਮੈਂਬਰ ਕੋਈ ਮਰਜ਼ੀ ਉਹਨਾਂ ਦਾ ਸਾਰਾ ਕੁਝ ਡਾਟਾ ਦੱਸ ਕੇ ਆਨਲਾਈਨ ਅਸੀਂ ਉਹਨਾਂ ਨਾਲ ਇੱਕ ਵਾਰ ਵੀਡੀਓ ਕਾਲ ਕਰਾਂਗੇ ਤੇ ਉਹਨਾਂ ਦੀ ਕੰਡੀਸ਼ਨ ਦੇਖਾਂਗੇ, ਤਾਂ ਹੀ ਫਿਰ ਅੱਗੇ ਰੱਬ ਅੱਗੇ ਉਹਨਾਂ ਦਾ ਨਾਮ ਦਾ ਤੇ ਉਚਾਰਨ ਦੇਖੋ ਹੋਊਗਾ, ਤਾਂ ਹੀ ਉਹ ਫਿਰ ਜ਼ਿਆਦਾ ਕਾਮਯਾਬ ਹੋਊਗਾ ਤੇ ਉਹਨਾਂ ਨੂੰ ਅਸਰ ਵੀ ਮਿਲੂਗਾ।
ਹੂੰ ਹੂੰ ਜੀ।
ਤੇ ਜਿਹੜੇ ਨਹੀਂ ਆ ਸਕਦੇ ਉਹਨਾਂ ਨੂੰ ਅਸੀਂ ਘਰ ਦਾ ਮੈਂਬਰ ਕੋਈ ਲੈ ਜੇ ਜਾਂ ਕੋਈ ਆਨਲਾਈਨ ਵੀ ਸਾਡੇ ਤੋਂ ਮੰਗਾਉਣਾ ਚਾਹੁੰਦਾ ਹੋਵੇ ਤਾਂ ਅਸੀਂ ਉਹਨਾਂ ਨੂੰ ਔਨ the order ਦੇਵਾਂਗੇ। ਪਰ ਸਾਡੀ ਇੱਕ ਗਾਰੰਟੀ ਆ ਜੀ, ਸੌ ਪਰਸੈਂਟ ਸਾਡਾ ਕੋਈ ਵੀ ਚੀਜ਼ ਦਾ ਆਰਡਰ ਹੁੰਦਾ ਤਾਂ ਉਹਦਾ ਭੁਗਤਾਨ ਹੋਊਗਾ, ਜੋ ਕੁਝ ਕਹਾਂਗੇ ਉਹੀ ਮਿਲੂਗਾ, ਕੋਈ ਧੋਖਾ ਨਹੀਂ ਹੋਊ, ਕੋਈ ਦੜਾ ਨਹੀਂ ਹੋਊ।
ਹੂੰ ਹੂੰ ਹੂੰ
ਸਭ ਤੋਂ ਵੱਡੀ ਗੱਲ ਕੋਈ ਇਹ ਨਹੀਂ ਹੈਗਾ ਕਿ ਦੋ ਹਜ਼ਾਰ ਚਾਰ ਹਜ਼ਾਰ ਦਾ ਸਮਾਨ, ਇਹ ਹਰ ਇੱਕ ਚੀਜ਼ ਅਸੀਂ ਗਰੀਬ, ਅਮੀਰ ਤੇ ਦਰਮਿਆਨੇ ਬੰਦੇ ਦੇ ਹਿਸਾਬ ਨਾਲ ਹੀ ਇਹਦਾ ਹਰ ਚੀਜ਼ ਸੋਚ ਕੇ ਹੀ ਅਸੀਂ ਹਰ ਇੱਕ ਚੀਜ਼ ਰੱਖੀ ਗਈ ਆ।
ਹੂੰ ਸਭ ਪਾ ਜੀ, ਲਾਸਟ ਕੁਐਸਚਨ, ਤੇ ਮਤਲਬ ਕੁਝ ਦਰਸ਼ਕ ਨੇ ਜਿਹੜੇ ਇਹਨਾਂ ਚੀਜ਼ਾਂ ਤੇ ਵਿਸ਼ਵਾਸ ਨਹੀਂ ਕਰਦੇ, ਉਹਨਾਂ ਲਈ ਤੁਹਾਡੇ ਕੋਲ ਇਹ ਮਤਲਬ ਕੀ ਉਹਨਾਂ ਨੂੰ ਵਿਸ਼ਵਾਸ ਦਿਵਾਉਣ ਵਾਸਤੇ ਤੁਸੀਂ ਇਦਾਂ ਦਾ ਤੁਹਾਡੇ ਕੋਲ ਕੀ ਪ੍ਰੂਫ ਆ ਕਿ ਤੁਸੀਂ ਮਨੀ ਬੈਕ ਵਾਪਸ ਕਰੋਗੇ ਜਾਂ ਕੁਝ ਵੀ?
ਜੀ ਦੇਖੋ, ਪਹਿਲੀ ਗੱਲ ਮਨੀ ਬੈਕ ਦੀ ਤਾਂ ਗੱਲ ਇਹ ਹੈ ਕਿ ਆਪਾਂ ਕਿਸੇ ਤੋਂ ਕੋਈ ਹਜ਼ਾਰਾਂ ਰੁਪਇਆ ਨਹੀਂ ਲਿੱਤਾ, ਸੌ ਰੁਪਿਆਂ ਦੇ ਵਿੱਚ ਇਹਦੀ ਕੀਮਤ ਆ, ਜੋ ਕਿ ਬੰਦਾ ਖੜਾ ਖੜਾ ਅੱਜ ਕੱਲ ਮੇਰੇ ਹਿਸਾਬ ਨਾਲ ਬਰਗਰ ਹੀ ਖਾ ਜਾਂਦਾ ਜੀ।
ਹੂੰ ਜੀ ਖਾ ਖਾ ਜਾਂਦਾ, ਬਿਲਕੁਲ।
ਬਾਕੀ ਕੱਪੜੇ ਜਾਂ ਹੋਰ ਚੀਜ਼ ਤਾਂ ਆਪਾਂ ਛੱਡੋ। ਬਾਕੀ ਸਭ ਤੋਂ ਵੱਡੀ ਗੱਲ, ਉਦਾਹਰਨ ਸਾਡੇ ਕੋਲੇ ਹੁਣ ਇੱਕ ਮਹੀਨਾ ਹੋ ਗਿਆ, ਜਿਹੜੇ ਕਿ ਤੁਸੀਂ ਆਏ ਹੋ, ਤੁਹਾਡੇ ਆਂਦੇ ਹੀ ਨਾਲ ਭਾਈ ਸਾਹਿਬ ਆਏ ਨੇ, ਇੱਕ ਮਹੀਨਾ ਹੋ ਗਿਆ ਤੇ ਆ ਕੇ ਉਹਨਾਂ ਨੇ ਇਹ ਦੱਸਿਆ ਕਿ ਇੱਕ ਮਹੀਨਾ ਹੋ ਗਿਆ ਮੈਨੇ ਇਹ ਪਾਏ ਨੂੰ ਦੁੱਖ ਤੋੜ ਮੋਤੀ ਤੇ ਮੈਨੂੰ ਬਹੁਤ ਵਧੀਆ ਲੱਗਿਆ।
ਹੂੰ ਹੂੰ ਹੂੰ
ਤਾਂ ਆਪਣੇ ਕੋਲ ਹੀ ਬੈਠੇ ਨੇ, ਤੁਸੀਂ ਉਹਨਾਂ ਨਾਲ ਇਹ ਗੱਲ ਕਰ ਸਕਦੇ ਹੋ, ਪੁੱਛ ਸਕਦੇ ਹੋ ਉਹਨਾਂ ਨੂੰ ਵੀ।
ਜ਼ਰੂਰ ਪੁੱਛਾਂਗੇ। ਅੱਛਾ, ਇਹਦੀ ਹੋਮ ਡਿਲੀਵਰੀ ਵੀ ਹੈ?
ਬਿਲਕੁਲ ਜੀ, ਹੋਮ ਡਿਲੀਵਰੀ ਵੀ ਹੋਊ, ਜੋ ਕੁਝ ਕਹਾਂਗੇ ਉਹੀ ਸਮਾਨ ਉਹ ਘਰੇ ਅਗਲੇ ਦੇ ਸੌ ਪਰਸੈਂਟ ਪਹੁੰਚੂਗਾ।
ਜੀ, ਸਾਡੇ ਨਾਲ ਉਹ ਮ- ਮਤਲਬ ਮਰੀਜ਼ ਵੀ ਮੌਜੂਦ ਨੇ ਜਿਨ੍ਹਾਂ ਨੇ ਇਹਨਾਂ ਤੋਂ ਇੱਕ ਮਹੀਨਾ ਪਹਿਲੇ ਮੋਤੀ ਲਿਆ ਸੀ। ਆਪਾਂ ਗੱਲਬਾਤ, ਸਾਡੇ ਨਾਲ ਉਹ ਅ, ਮਰੀਜ਼ ਮੌਜੂਦ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕਿੱਥੋਂ ਆਏ ਹੋ?
ਧੂਰੀ ਤੋਂ ਹੀ ਹੈ।
ਧੂਰੀ ਤੋਂ। ਜਿਹੜਾ ਇਹ ਤੁਸੀਂ ਮੋਤੀ ਪਾਇਆ ਸੀਗਾ, ਕੀ ਪ੍ਰੋਬਲਮ ਸੀ?
ਇਹ ਗੋਡਿਆਂ ਦੇ ਦਰਦ ਹੋਣਾ, ਢੂਹੀ ਦਰਦ ਹੋਣੀ।
ਹੂੰ ਹੁਣ ਠੀਕ ਆ ਗੋਡਿਆਂ ਦਾ ਦਰਦ?
ਹਾਂ, ਅੱਗੇ ਨਾਲੋਂ ਫਰਕ ਹੈ।
ਹੁਣ ਚੱਲ ਚੱਲ ਸਕਦੇ ਹੋ, ਬੈਠ ਸਕਦੇ ਹੋ,
ਹਾਂ ਹਾਂ, ਚੱਲ ਵੀ ਸਕਦੇ ਹਾਂ, ਪੌੜੀ ਵੀ ਚੜ੍ਹ ਜਾਂਦੇ ਹਾਂ, ਸਭ ਕੁਛ।
ਬੈਠ ਕੇ ਉੱਠ ਸਕਦੇ ਹੋ?
ਹਾਂ ਜੀ।
ਜਾਂ ਸਾਡੇ ਦਰਸ਼ਕਾਂ ਨੂੰ ਜ਼ਰੂਰ ਦਿਖਾਇਓ ਵੀ ਬੈਠ ਕੇ ਵੀ ਤੁਸੀਂ ਉੱਠ ਸਕਦੇ ਹੋ ਹੁਣ।
ਦਿਖਾਵਾਂ ਜੀ?
ਜੀ ਹਾਂ, ਜ਼ਰੂਰ। ਦਰਸ਼ਕੋ, ਇਹ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਮਰੀਜ਼ ਨੇ ਮੋਤੀ ਪਾਇਆ ਸੀਗਾ, ਇਹ ਪਹਿਲਾਂ ਨਾਲੋਂ ਹੁਣ ਇਹਨਾਂ ਨੂੰ ਫਰਕ ਆ ਤੇ ਇਹਨਾਂ ਨੇ ਆ ਮੋਤੀ ਤੁਸੀਂ ਦੇਖਦੇ ਹੋ ਕਿ ਗਲ ਦੇ ਵਿੱਚ ਪਾਇਆ ਹੋਇਆਗਾ ਤੇ ਹੁਣ ਇਹ ਬੈਠ ਕੇ ਵੀ ਉੱਠ ਸਕਦੇ ਨੇ, ਪੌੜੀਆਂ ਪੂੜੀਆਂ ਵੀ ਚੜ੍ਹ ਸਕਦੇ ਨੇ। ਅ, ਜੀ ਰਾਜਾ ਜੀ, ਅ, ਜਾਂਦੇ ਜਾਂਦੇ ਦਰਸ਼ਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਦਰਸ਼ਕਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜ਼ਿੰਦਗੀ ਦੇ ਵਿੱਚ ਬਨਸਪਤੀ ਤੇ ਜ਼ਰੂਰ ਵਿਸ਼ਵਾਸ ਕਰੋ। ਆਪਣੀ ਬਨਸਪਤੀ ਤੋਂ ਇਲਾਵਾ ਤੇ ਵੱਡੀ ਕੋਈ ਚੀਜ਼ ਨਹੀਂ। ਇਸ ਕਰਕੇ ਤੁਸੀਂ ਇਸ ਮੋਤੀ ਨੂੰ ਇੱਕ ਵਾਰ ਜ਼ਰੂਰ ਪਾਓ। ਛੇ ਮਹੀਨੇ ਇੱਕ ਇਹ ਦੁੱਖ ਤੋੜ ਮੋਤੀ ਨੂੰ ਤੁਸੀਂ ਜਾਂ ਆਪਣੇ ਲੋਕਟ ਨੂੰ ਪਾਣਾ ਹੈ। ਛੇ ਮਹੀਨੇ ਤੋਂ ਬਾਅਦ ਇਹ ਨਵਾਂ ਫਿਰ ਬਦਲਿਆ ਜਾਊਗਾ, ਜਿਸ ਦੀ ਕੀਮਤ ਵੀ ਕੋਈ ਜ਼ਿਆਦਾ ਨਹੀਂ ਹੈਗੀ, ਪਰੰਤੂ ਇੱਕ ਵਾਰ ਜ਼ਰੂਰ ਪਾਓ। ਬਨਸਪਤੀਆਂ ਤੇ ਆਪਣੀ ਧਰੋਹਰ ਤੇ ਤੁਸੀਂ ਜ਼ਰੂਰ ਵਿਸ਼ਵਾਸ ਕਰੋ।
ਜੀ, ਆਪਣਾ ਫੋਨ ਨੰਬਰ ਜ਼ਰੂਰ ਬੋਲ ਦਿਓ ਜੀ।
ਹਾਂਜੀ, ਸਾਡਾ ਫੋਨ ਨੰਬਰ ਹੈਗਾ ਅੱਠ ਪੰਜ ਜ਼ੀਰੋ ਅੱਠ ਨੌਂ ਪੰਜ ਇੱਕ ਜ਼ੀਰੋ ਜ਼ੀਰੋ ਜ਼ੀਰੋ, ਉਨਾਨਵੇਂ ਜ਼ੀਰੋ ਪਚਾਸੀ ਉਨਾਨਵੇਂ ਜ਼ੀਰੋ ਪਚਾਸੀ ਇਕਵੰਜਾ ਹਜ਼ਾਰ, ਇਹ ਸਾਡਾ ਮੋਬਾਈਲ ਨੰਬਰ ਆ।
ਜੀ। ਪ੍ਰੋਪਰ।
ਸ਼੍ਰੀ ਗਣੇਸ਼ ਐਕੂਪ੍ਰੈਸ਼ਰ ਸੈਂਟਰ, ਨੇੜੇ ਗੀਤਾ ਭਵਨ ਮੰਦਿਰ, ਧੂਰੀ, ਪੰਜਾਬ, ਜ਼ਿਲ੍ਹਾ ਸੰਗਰੂਰ।
ਦਰਸ਼ਕੋ, ਅਗਰ ਤੁਹਾਨੂੰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆ ਤਾਂ ਤੁਸੀਂ ਵੀ ਇਹ ਦੁੱਖ ਤੋੜ ਮੋਤੀ ਨੂੰ ਜ਼ਰੂਰ ਅਜਮਾਓ ਤੇ ਆਪਣੀ ਪ੍ਰੋਬਲਮ ਨੂੰ ਦੂਰ ਕਰੋ। ਇਹੋ ਜਿਹੀਆਂ ਚੀਜ਼ਾਂ ਤੇ ਥੋੜਾ ਵਿਸ਼ਵਾਸ ਕਰਿਆ ਕਰੋ ਤਾਂ ਜੋ ਤੁਸੀਂ ਵੀ ਅੰਗਰੇਜ਼ੀ ਤੇ ਦੇਸੀ ਮਹਿੰਗੀਆਂ ਮਹਿੰਗੀਆਂ ਦਵਾਈਆਂ ਤੋਂ ਛੁਟਕਾਰਾ ਪਾ ਸਕੋ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜੀ ਜ਼ਰੂਰ ਕਰਨਾ, ਆਪਣੇ ਅੱਗੇ ਹੋਰ ਵੀ ਰਿਸ਼ਤੇਦਾਰਾਂ ਤੱਕ ਪਹੁੰਚਾਉਣਾ ਤਾਂ ਜੋ ਉਹਨਾਂ ਦੀ ਪ੍ਰੋਬਲਮ ਵੀ ਹੱਲ ਹੋ ਸਕੇ। ਸੋ ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਸਤਿ ਸ੍ਰੀ ਅਕਾਲ ਜੀ।